ਸਰਕਾਰ ਮੈਨੂੰ ਕਹਿੰਦੀ ਸੁਖਵੀਰ ਵਾਲ ਦੀ ਲੱਤ ਤੇ ਪਲੱਸ ਲੱਗਿਆ ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਾਹਿਬ ਜਾ ਕੇ ਰੱਬ ਦੇ ਘਰੇ ਜਿਹਦੇ ਲੱਤਾਂ ਟੁੱਟ ਜਣ ਉਹਦੇ ਵੇਲੇ ਮੈਂ ਕੀ ਬੋਲੂਗਾ ਭਈ ਹੁਣ ਮੈਂ ਕਿਹਾ ਨਾਬੀ ਸਜ ਰਹੀ ਜਾਂਦਾ ਆਪੀ ਨਾ ਕਿਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਦੇਖ ਕਿਵੇਂ ਅਕਾਲ ਤਖਤ ਸਾਹਿਬ ਨਾਲ ਖੇਡ ਰਹੇ ਨੇ ਮਤਲਬ ਪਰ ਮੈਨੂੰ ਐ ਸਮਝ ਰੱਖਿਆ ਠੀਕ ਹੈ ਹੁਣ ਬਿਰਸਾ ਸਿੰਘ ਬਲਟੋਆ ਨੂੰ ਵੀ ਕਰਾਉਣਗੇ ਬਹਾਲ ਦੇਤੀਓ ਨੇ ਕੱਲ ਅਰਜੀ ਨਾ ਉਹਨੂੰ ਬਹਾਲ ਕਰਨਗੇ ਵਾਪਸ ਲੈਣਗੇ ਬਹੁਤ ਨਾਮਵਰ ਲੀਟਰ ਉਹਨਾਂ ਦਾ ਬੇਦਾਗ ਲੀਟਰਾਂ ਉਹਨਾਂ ਦਾ ਹੋਰ ਦੇਖ ਲਿਓ ਆ ਜਿਹੜਾ ਫਖਰੇ ਕੌਮ ਦਾ ਜਿਹੜਾ ਵਾਪਸ ਲਿਆ ਉਹ ਵੀ ਉਹ ਵੀ ਵਾਪਸ ਕਰਾਉਣ ਦੇ ਬਾਅਦ ਸਭ ਨੂੰ ਬਹਾਲ ਕਰਤਾ ਜੀ ਮਤਲਬ ਸਾਰੇ ਕਰਾਉਣਗੇ ਜਹੇਦਾਰ ਬਦਲਦੇ ਨਾ ਦੋਨੋਂ ਜਿਹੜੇ ਤਾਂ ਮੁਲਾਜ਼ਮ ਕਹਿੰਦੇ ਨੇ ਆਪਦੇ ਅੱਪਾ ਕੱਲ ਤੱਕ ਸਭ ਨੂੰ ਮੱਥਾ ਟੇਕਦੇ ਆਂ ਵੀ ਚਲੋ ਦਰਸ਼ਨ ਹੋਗੇ ਇਹਨਾਂ ਦਾ ਕਾਹ ਦਰਸ਼ਨ ਨੇ ਇਹਨਾਂ ਦਾ ਬਿਜ਼ਨਸ stdc ਹੈ ਸੋ ਇਸ ਕਰਕੇ ਇਹਨਾਂ ਨੇ ਧਰਮ ਨੂੰ ਹਮੇਸ਼ਾ ਵਰਤਿਆ ਜਿਵੇਂ ਸ਼ਿਪਕਲੀਨ ਕੋੜ ਕਲੀ ਵੀ ਕਹਿੰਦੇ ਨੇ ਆਪਾਂ ਉਹ ਸਾਰੀ ਰਾਤ ਕੀੜੇ ਮਕੋੜੇ ਮੱਛਰ ਮੁਛਰ ਖਾ ਕੇ ਦਿਨ ਚੜਦੇ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਉੱਲੇ ਲੁਕ ਜਾਂਦੀ ਆ। ਆਪਾਂ ਮਾ ਸਾਡੇ ਕੀ ਜਾਂਦੇ ਰਹਿੰਦੇ ਆ ਪਿੱਛੇ ਉਹ ਹੁੰਦੀ ਐ। ਇਹ ਬਾਦਲ ਘੂਰੀ ਐ ਉਹਨੇ ਟੱਬਰੇ ਐ ਲੁਕਦੇ ਰਹੇ ਗੁਰੂ ਧਰਮ ਦੇ। ਧਰਮ ਦੇ ਮੈਂ ਮਗਰਲੇ ਪਾਸੇ ਲੁਕ ਜਾਂਦੇ ਆ। ਜਦੋਂ ਹੀ ਨਹੀਂ ਸਰਕਾਰ ਨਹੀਂ ਹੁੰਦੀ ਉਹਦੀ ਪੰਥ ਨੂੰ ਖਤਰਾ। ਜਿੱਦਾਂ ਸਰਕਾਰ ਆ ਕਿ ਉਹਦੇ ਸੁਮੇਸ਼ ਸੈਣੀ ਡੀਜੀਪੀ। ਉਹਦਾ ਜਿੰਨੇ ਜਿਨ੍ਹਾਂ ਨੇ ਮਤਲਬ ਕੋਈ ਐਸੇ ਕੰਮ ਕੀਤੇ ਨੇ ਉਹ ਸਾਰੇ ਆਪਸ ਉਦ ਸਾਰਾ ਕੁਝ ਠੀਕ ਸੋ ਇਹ ਇਹ ਚੀਜ਼ਾਂ ਨੇ ਪੰਨ ਆ ਡਵੈਲਪਮੈਂਟ ਦੇ ਕੰਮਾਂ ਤੋਂ ਰੋਕ ਹੀ ਦਿੱਤਾ ਆਪਾਂ ਇਧਰਲੇ ਪਾਸੇ ਹੋ ਜਾਨੇ ਡਵੈਲਪਮੈਂਟ ਦੇ ਕੰਮਾਂ 'ਚ ਰੁਕਤਾ ਅਸੀਂ ਸਿਰਫ ਡਵੈਲਪਮੈਂਟ ਦੇ ਕੰਮ ਸੋਚਦੇ ਹਾਂ ਕਦੇ ਮੈਂ ਤੁਹਾਨੂੰ ਧਰਮ ਦੀ ਗੱਲ ਕਰਦਾ ਰਾਂ ਕਿ ਵੋਟਾਂ ਮੰਗਣ ਵਾਸਤੇ ਤੇ ਧਰਮ ਦੀ ਵਰਤੋਂ ਕੀਤੀ ਹੋਵੇ ਨਾ ਤੁਹਾਡੀ ਮਰਜ਼ੀ ਹੈ ਧਰਮ ਤੁਹਾਡਾ ਨਿੱਜੀ ਹੈ ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਹੈਗਾ ਕਿ ਮੈਂ ਕਹਾ ਕਿ ਤੇਰੇ ਨਿੰਮ ਨਾਲੋਂ ਮੇਰੀ ਟਾਲੀ ਚੰਗੀ ਹੈ ਮੈਨੂੰ ਟਾਲੀ ਮੇ ਪੂਜ ਕੇ ਮਿਲਦੀ ਹੋਊਗੀ ਹਾਂ ਪਰ ਵੋਟਾਂ ਵੇਲੇ ਨਿੰਮ ਦੇ ਨਾਂ ਤੇ ਜਾਂ ਟਾਲੀ ਦੇ ਕਹਿਣ ਤੇ ਵੋਟਾਂ ਨਾ ਪਾਓ ਉਦੋਂ ਤੁਸੀਂ ਡੈਮੋਕਰੈਟਿਕ ਤਰੀਕੇ ਨਾਲ ਚੁਣੋ ਜਿਹਦੇ ਨਾਲ ਮਰਜ਼ੀ ਹੋ ਜਾਓ ਪਰ ਜਦੋਂ ਡਵੈਲਪਮੈਂਟ ਕਰਾਉਣੀ ਹੈ ਪਿੰਡਾਂ ਦੀ ਉਦੋਂ ਪਿੰਡ ਦੇ ਤਾਂ ਹੀ ਤੁਸੀਂ ਚੋਣ ਨਿਸ਼ਾਨੀ ਦਿੱਤਾ ਹੈ ਕਿ ਸਰਪੰਚਾਂ ਨੂੰ ਕਿ ਸਾਨੂੰ ਸਰਪੰਚ ਜਿਹੜੇ ਨੇ ਉਹ ਪਿੰਡਾਂ ਦੇ ਚਾਹੀਦੇ ਨਾ ਕਿ ਪਾਰਟੀਆਂ ਦੇ ਸਰਪੰਚ ਸਾਹਿਬਾਂ ਨਾਲ ਇਹ ਥੋੜਾ ਕਈ ਪਾਰਟੀਆਂ ਨਾਲ ਸੰਬੰਧ ਹੋਊਗਾ ਕੋਈ ਪ੍ਰੋਬਲਮ ਨਹੀਂ ਡੈਮੋਕਰੈਟਿਕ ਰਾਈਟ ਹੈ ਪਰ ਜਦੋਂ ਪਿੰਡ ਦੀ ਵਿਕਾਸ ਦੀ ਗੱਲ ਆ ਉਹ ਸਾਰੇ ਇਕੱਠੇ ਹੋ ਜਾ ਕਰੋ ਵੋਟਾਂ ਵੇਲੇ 15 20 ਦਿਨ ਦਾ ਹੀ ਰੌਲਾ ਹੁੰਦਾ ਜਿਆਦਾ ਕਿੰਨਾ ਹੁੰਦਾ ਤੇ ਉਦੋਂ ਜਿੰਦੂ ਮਰਜ਼ੀ ਹੋ ਜਾ ਜਿੰਨਾ ਮਰਜ਼ੀ ਹੋ ਜਾ ਤੁਹਾਡਾ ਆਪਣਾ ਹੱਕ ਹੈ ਪਰ ਪਿੰਡ ਵਾਸਤੇ ਨਾ ਇਹ ਹੋਵੇ ਕਿ 5 ਸਾਲ ਢੜੇ ਹੀ ਬਣਿਆ ਰਹਿ ਤੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਏ ਹੁਣ ਪਿੰਡ ਚ ਆ ਕਾਲੀਆਂ ਦਾ ਟੂਰਨਾਮੈਂਟ ਆਇਆ 20 ਨਵਾਂ ਦੋਸੇ ਪਿੰਡ ਚ ਆ ਕਾਂਗਰਸੀਆਂ ਟੂਰਨਾਮੈਂਟ ਆ ਗਏ ਪਿੰਡਾਂ ਦਾ ਟੂਰਨਾਮੈਂਟ ਵੀ ਪਾਰਟੀਆਂ ਦੇ ਹੋ ਗਏ ਹੋਰ ਤਾਂ ਹੋਰ ਮੈਂ ਪਹਿਲਾਂ ਪ੍ਰੋਗਰਾਮ ਤੇ ਗਿਆ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਕਿਤੇ ਪ੍ਰੋਗਰਾਮ ਤੇ ਗਏ ਕਿ ਸ਼ਹਿਰ ਦੇ ਦਸਹਿਰੇ ਦੇ ਤੇ ਆ ਰਾਵਣ ਜਾ ਦੇਖਿਆ ਸੀ ਮੇਘਨੰਦ ਕੁੰਮਕਾਰ ਕਿ ਇੱਥੇ ਹੋਣਾ ਅਸੀਂ ਕਿਹਾ ਜੀ ਪਹੁੰਚ ਗਏ ਕਹਿੰਦੇ ਕਿੱਥੇ ਅਸੀਂ ਕਿਹਾ ਸਟੇਜ ਦੇ ਮਗਲੇ ਪਾਸੇ ਕਹਿੰਦੇ ਜੀ ਸਟੇਜ ਦੇ ਮਾਰੇ ਪਾਸੇ ਕੋਈ ਗੱਡੀ ਨਹੀਂ ਸਿਰਫ ਸੇਜ ਦੇ ਮਾਰੇ ਪਾਸੇ ਖੜਿਆ ਕਹਿੰਦੇ ਕਿੱਥੇ ਜੇ ਖੜਿਆ ਅਸੀਂ ਕਿਹਾ ਜੀ ਰਾਵਣ ਮੇਨਾ ਕੋਈ ਨਾ ਕਰਨ ਦੇ ਜਿਹੜੇ ਬੁੱਤ ਲੱਗੇ ਨੇ ਓਹੋ ਤੁਸੀਂ ਕਿਤੇ ਕਾਲੀਆਂ ਵਾਲੇ ਰਾਵਣ ਗੁਰ ਤਾਂ ਨਹੀਂ ਪਹੁੰਚ ਗਏ ਆਪਣਾ ਦੂਜਾ ਜੀ ਕਾਂਗਰਸੀਆਂ ਦਾ ਮੈਂ ਅਗਰ 라ਵਣ ਨੇ ਨਹੀਂ ਜਿੰਦਗੀ ਸੋਚਿਆ ਹੋਊਗਾ ਮੈਂ ਵੀ ਕਾਂਗਰਸੀਆ ਕਾਲੀ ਹੋ ਚੜਨਾ ਯਾਰ ਨਾ ਮੇਰਾ ਕਿਸੇ ਰੇਤੇ ਵਾਲੇ ਚ ਹਿੱਸਾ ਨਾ ਮੇਰਾ ਕਿਸੇ ਬਸ ਤੇ ਹਿੱਸਾ ਨਾ ਮੇਰਾ ਗਰੇ ਟਾਬੇ ਚ ਹਿੱਸਾ ਨਾ ਗਰੇ ਸ਼ਰਾਬ ਦੇ ਠੇਕੇ ਚ ਹਿੱਸਾ ਨਾ ਮੇਰਾ ਗਰੇ ਡਰੱਗ ਵਾਲਿਆਂ ਚ ਹਿੱਸਾ ਮੇਰਾ ਹਿੱਸਾ ਹੈਗਾ ਪਰ ਤਿੰਨ ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਇਹ ਜ਼ਰੂਰ ਲਾਊਗਾ ਸੋ ਇਹ ਕੋਈ ਨਵੀਂ ਪਾਲਿਸੀ ਲਿਆਈਏ ਨਾਲ ਦੀ ਨਾਲ ਵਿਰੋਧ ਨਾਲ ਦੀ ਨਾਲ ਵਿਰੋਧ ਇੱਕ ਦੋ ਇੱਕ ਦੋ ਚੀਜ਼ਾਂ ਤੇ ਫਸ ਗਏ ਸੀਗੇ ਉਹ ਤੇ ਕਹਿੰਦੇ ਹਾਂ ਜੀ ਤੁਹਾਡੇ ਨਾਲ ਹੈ ਨਾ ਬੀਬੀ ਐਮਬੀ ਬਾਰੇ ਕਹਿੰਦੇ ਠੀਕ ਹੈ ਜੀ ਮੈਂ ਕਿਹਾ ਉੱਥੇ ਆਏ ਤਾਂ ਹੈ ਨਹੀਂ ਤੁਸੀਂ ਨੂੰ ਫਿਰ ਤੁਸੀਂ ਹੈਗੇ ਸੀ ਉੱਥੇ ਫਿਰ ਚਲੋ ਕੋਈ ਨਹੀਂ ਮੈਂ ਕਿਹਾ ਮੈਂ ਹੈਗਾ ਉੱਥੇ ਫੁੱਲ ਬੈਲ ਉਹ ਉਦੋਂ ਉਦੋਂ ਕੋਈ ਪਰਾਲੀ ਆ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਤੁਹਾਡੇ ਪਿੰਡਾਂ 'ਚ ਵੀ ਚੱਲ ਰਿਹਾ ਹੁਣ ਹੈ ਨਾ ਇਹਦਾ ਵੀ ਵਿਰੋਧ ਕਰੀ ਜਾਂਦੇ ਦੱਸੋ ਜੀ ਉਹ ਕੋਈ ਅੰਮ੍ਰਿਤਸਰ ਕੱਲ ਘਟਨਾ ਹੋਈ ਉਹ ਬੰਦਾ ਆਪ ਚੱਕਣ ਗਿਆ ਸੀਗਾ ਮਤਲਬ ਜਿਹੜੇ ਉਧਰੋਂ ਸਿੱਟਦੇ ਨੇ ਧਮਾਕਾ ਖੇਜ ਖਤਸਮ ਕਰੀ ਆਪ ਚੱਕਣ ਗਿਆ ਸੀ ਉਹਨੂੰ ਕਿਸੇ ਹੋਰ ਨੂੰ ਦੇਣਾ ਹੋਣਾ ਉਹਨੇ ਗਰੀਬ ਬੰਦਾ ਸੀ ਉਹ ਤਾਂ ਉਹ ਫਟ ਗਿਆ ਤੇ ਚੀ ਤੇ ਉਹਦੀ ਮੌਤ ਹੋ ਗਈ ਮੁਜੀਠਿਆ ਗਾਣਾ ਦੇਖੋ ਜੀ ਬਹੁਤ ਗਣਾ ਗੁੰਡਾਗਰਦੀ ਵਧ ਗਈ ਮੁਜੀਠਿਆ ਗਾਣਾ ਮਗਰ ਤੂੰ ਤਾਂ ਨਾ ਬੋਲ ਤੇਰੇ ਰਾਜਵੇਲੇ ਥਾਣੇ ਦੇ ਸਾਹਮਣੇ ਇੱਕ ਥਾਣੇਦਾਰ ਆਪਣੀ ਧੀ ਦੀ ਜਿੱਦ ਬਚਾਉਂਦਾ ਹਿੱਕ ਤੇ ਪੈਰ ਧਰ ਕੇ ਗੋਲੀਆਂ ਮਾਰ ਕੇ ਮਜੀਠੀਆ ਜੰਦਾਬਾ ਦੇ ਨਾਰੇ ਲਾਏ ਸੀ ਭੁੱਲ ਗਏ ਬੜੀ ਛੇਤੀ ਭੁੱਲ ਜਾਂਦੇ ਆ ਨਾਬਾ ਜੇਲ੍ਹ ਬ੍ਰੇਕ ਕਿਰਕੀ ਦੇ ਰਾਤ ਹੋਈ ਸੀ ਉਹ ਨਿਸ਼ਾਨ ਸਿੰਘ ਜਿਹੜਾ ਜਿਹੜਾ ਭੱਜ ਗਿਆ ਸੀਗਾ ਉਹ ਕੋਈ ਕਿਹਦਾ ਬੰਦਾ ਨਿਕਲਿਆ ਸੀਗਾ ਆ ਜਿਹੜੇ ਨਸ਼ੇ ਫੜੇ ਜਾਂਦੇ ਆ ਕੋਈ ਫੀਮ ਪੜ ਲਈ ਕਿ ਤੁਨੂੰ ਸਾਰੇ ਅਜ ਕਾਲੀ ਦਾ ਲੋੰਦਾ ਬੱਚੀ ਤੁਸੀਂ ਤਾਂ ਲੈ ਆਏ ਹੋ ਭਾਈ ਇਹਨਾਂ ਨੂੰ ਗੈਂਗਸਟਰਾਂ ਨੂੰ ਆ ਨਸ਼ਿਆਂ ਨੂੰ ਤੁਸੀਂ ਤਾਂ ਲੈ ਕੇ ਆਏ ਹੋ ਹੁਣ ਤੁਸੀਂ ਬਰੋਧ ਕਰਦੇ ਹੋ ਸੋ ਇਸ ਕਰਕੇ ਲੋਕ ਮੰਨਦੇ ਨਹੀਂ ਉਹਨਾਂ ਦੀ ਗੱਲ ਉਹਨਾਂ ਛੱਡਿਆ ਤੂੰ ਨਾ ਬੋਲ ਕਿਸੇ ਕਿਸ ਕੁਛ ਅਚਲ ਕਿਸੇ ਹੋਰ ਬੰਦੇ ਤੋਂ ਕਹਾ ਦੋ ਚਲ ਤੁਸੀਂ ਆਪ ਨਾ ਬੋਲੋ ਪਰ ਪਾਰਟੀ ਚ ਬੰਦੀ ਹੈ ਨਹੀਂ ਹੁਣ ਸੁਚਾ ਸਿੰਘ ਲੰਗਾਹ ਦੱਸਿਆ ਨਾ ਇਨਕਲਾਬ ਲਿਆ ਦੇ ਹੰਦੇ ਦਾ ਸੁਚਾ ਉਹਦੀ ਵੀਡੀਓ ਹਜੇ ਤੱਕ ਪਾਈਆਂ ਦੇਖਦੇ ਲੋਕ ਕਹਿੰਦਾ ਇਹ ਆਈ ਨਾ ਮੜ ਬਣਾਈ ਹੋਈ ਹੈ ਕਹਿੰਦਾ ਇਹਦਾ ਦੱਸੋ ਉਹ ਇਨਕਲਾਬ ਲਿਆਉਣਗੇ ਸੁਚਾ ਸਿੰਘ ਲੰਗਾਹ ਹੋਣੀ ਦੱਸੋ ਮੇਨ ਮੇਨ ਪ੍ਰਚਾਰਕ ਨੇ ਪਾਰਟੀ ਦੀ ਹਾਲਤ ਦੇਖ ਲਓ ਤੁਸੀਂ ਵੀ ਨਾ ਦਾ ਕੋਈ ਕਰਦਾਰ ਨਹੀਂ ਕੁਛ ਨਹੀਂ ਪੱਠ ਪੁਰਾਣੇ ਫੁੰਡ ਪੁਰਾਣੇ ਉੱਥੇ ਬੈਠੇ ਆ ਬਸ ਹਰ ਬਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ ਇੱਕ ਮੌਕਾ ਹੋਰ ਮੈਨੂੰ ਮਿਲਨੇ ਯਾਰ ਮੌਕੇ ਕਿੰਨੇਕ ਦੇ ਦੀਏ ਦੇ ਦਿੱਤੇ ਤਾਂ ਹੈਗੇ ਸੀ ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕਾਂ ਵੀ ਮੇਰਾ ਦਾਦਾ ਮੰਤਰੀ ਸੀ ਮੇਰਾ ਬਾਪੂ ਐਮਐਲਏ ਸੀ ਬਣਨੇ ਬਣਨਾ ਹੈ ਮੈਨੂੰ ਰੱਖਣਾ ਹੀ ਪੈਣਾ ਬਈ ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਅੱਗਾ ਵਧਾਉਣਾ ਹੈ ਅਸੀਂ ਕਦੋਂ ਸੀ ਇਸ ਕਲੈਂਸ ਜੀ ਇਤਾਂ ਸਟਾਫ ਦੇ ਆਪਣੇ ਕੰਮ ਕਰਦੇ ਸੀ ਸਾਰੇ ਡਾਕਟਰ ਸਾਹਿਬ ਡਾਕਟਰ ਸੀਗੇ ਕੋਲੀ ਸਾਹਿਬ ਆਪ ਦਾ ਕੰਮ ਕਰਦੀ ਸੀ ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪ ਦੇ ਆਪ ਦੇ ਕੰਮਾਂ 'ਚ ਲੱਗੇ ਸੀ ਅਸੀਂ ਕੀ ਗਰੋ ਲੈਣਾ ਸੀ ਇਧਰੋਂ ਨਾ ਗਾਹਾਂ ਕੋਈ ਐ ਛੜਖੀ ਐ ਵੀ ਕੁਰਸੀ ਮੇਰੇ ਤਾਂ ਕੋਈ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਪੱਕਾ ਕਾਗਜ਼ ਭਰਦੇ ਆ ਉਹਦੇ 'ਚ ਉਹ ਦੱਸਣਾ ਪੈਂਦਾ ਐਫ.ਆਈ.ਡ. ਵੀ ਦੇਣਾ ਪੈਂਦਾ ਜਾਇਦਾਦ ਦਾ ਮੇਰੇ ਤਾਂ ਘਟਦੀ ਐ ਹਰੇਕ ਵਾਰ 12 'ਚ ਲਹਿਰੇ ਤੋਂ ਲੜਿਆ ਜਿੰਨੀ ਜਿੰਨੀ ਹੈਗੀ ਸੀ 10 ਸੀ 14 'ਚ ਫੇਰ ਲੜਿਆ ਸੰਗਰੂਰੋਂ 12 ਨਾਲੋਂ ਘਟ ਗਈ 17 ਚ ਜਲੰਧਾਵਾਦ ਤੋਂ ਲੜਿਆ 14 ਨਾਲੋਂ ਘਟ ਗਈ 19 ਚ ਫੇਰ ਲੜਿਆ 17 ਨਾਲੋਂ ਘਟ ਗਈ 22 ਚ ਫੇਰ ਲੜਿਆ 19 ਨਾਲੋਂ ਘਟ ਗਈ ਫੇ ਕਦੇ ਬਾਅਦ ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਕਹਿੰਦੇ ਆ ਜਾ ਯਾਰ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਟੋਬਿਆਂ ਦੇ ਫਿਰ ਦਰ ਇਹਨਾਂ ਕਦੇ ਕਿਤੇ ਫਿਰ ਦਰਨਾ ਓਮਾਂਗਾ ਯਾਰ ਹੁਣ ਜਿਹੜੇ ਕੰਮਾਂ 'ਚ ਪਾਤੇ ਰੱਬ ਨੇ ਪਾਤੇ ਹੁਣ ਨਹੀਂ ਪੱਛੇ ਮੁੜਦੇ ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ ਹੁਣ ਤਾਂ ਜੋ ਮਰਜੀ ਹੋ ਜੇ ਜੋ ਮਰਜੀ ਪਈ ਉਹਥੇ ਨਾਲੇ ਪੈਸੇ ਮਿਲਦੇ ਸੀ ਨਾਲੇ ਏਸੀ ਹੋਟਲ ਆ ਮੇਰੇ ਨਾਲ ਦੇ ਨੇ ਸਾਰੇ ਪਟਿਆਲੇ ਤੋਂ ਨੱਤੇ ਤਾਂ ਜਿਹੜੇ ਫਿਲਮਾਂ ਚ ਆਉਂਦੇ ਆ ਬੀਨੂਰੀ ਕਰਮਜੀਤ ਅਨਮੋਲ ਬੀਨੂ ਜਗਨੂ ਵਾਲੇ ਸਾਰੇ ਉਹੀ ਨੇ ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆ ਜਾਓ ਯਾਰ ਕਰੀਏ ਕੁਝ ਮੈਂ ਕਹਾ ਯਾਰ ਹੁਣ ਹੁਣ ਤਾਂ ਬਾ ਰੱਬ ਨੇ ਕਿਰਪਾਤਾ ਪ੍ਰਮਾਤਮਾ ਹੀ ਸਮੱਤ ਬਖਸ਼ਦਾ ਜੋ ਵੱਲ ਬਖਸ਼ਦਾ ਹੈ ਜਾਂ ਕੁਛ ਕਿ ਭਈ ਇਹਨਾਂ ਦਾ ਮੱਥਾ ਲਾਉਣਾ ਨਹੀਂ ਇਹਨਾਂ ਦਾ ਕੋਈ ਮੱਥਾ ਲਾਉਂਦਾ ਸੀ 2014 ਦੀ ਗੱਲ ਯਾਦ ਕਰੋ ਜਦੋਂ ਸੰਗਰੂਰ ਤੋਂ ਲੜਦਾ ਸੀ ਕੋਈ ਮਜੀਠੀ ਉਪਰ ਤੋਂ ਬੋਲ ਸਕਦਾ ਸੀ ਇੱਕ 71 ਆ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ ਇਹ ਕਹ ਉਹਨੇ ਕੋਲੇ ਵਕੀਲ ਵੱਡੇ ਨੇ ਇਹਨਾਂ ਕੋਲੇ ਸਾਧਨ ਨੇ ਸਾਰਾ ਕੁਝ ਹੈ ਬਚ ਜਾਣਗੇ ਕਿੰਨਾ ਕੁ ਚਿਰ ਬਚ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲੇ ਵੱਡੇ ਨੇ ਕਰ ਰਹੇ ਹਾਂ ਠੀਕ ਸਾਰੇ ਕਾਗਜ਼ ਥੋੜਾ ਟਾਈਮ ਲੱਗ ਜੂਗਾ ਪਰ ਅਸੀਂ ਇਹ ਸਾਡੀ ਨੀਅਤ ਚੋਟ ਨਹੀਂ ਹੈਗਾ ਵੀ ਉਹਨੂੰ ਛੱਡਣਾ ਜਦੋਂ ਹੁਣ ਸਬੂਤ ਵੀ ਮਿਲੇ ਹੋਏ ਨੇ ਸਾਰਾ ਕੁਝ ਹੈ ਕੋਰਟਾਂ ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ ਚ ਪਹਿਲਾਂ ਆਣੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ ਇਹ ਵੀ ਨਾਲ ਹੀ ਮਿਲੇ ਹੋਏ ਸੀ ਕੋਰਟ ਕੇਸ ਹੀ ਖਰਾਬ ਕਰਦੇ ਸਾਰੇ ਜਿਹੜੇ ਜਿਹੜੇ ਚ ਇਹ ਹੁੰਦੇ ਨੇ ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਾ ਜਾਵੇ ਚਾਲ ਵੀ 70 ਦਿਨ ਜਿਹੜੇ ਚ ਇੱਥੇ ਸਾਰੇ ਪੰਜਾਬ ਨੂੰ ਖਾ ਗਏ ਕੋਈ ਪੈਸੇ ਪੁੱਛਦੇ ਨਹੀਂ ਇਹਨਾਂ ਤੋਂ ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸਿਓ ਇਹ ਨਾ ਸੋਚੋ ਕਿ ਅਸੀਂ ਕੋਈ ਇਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ ਕੋਈ ਫਾਈਲ ਤੇ ਇਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੀ ਇੱਕ ਵੀ ਬੰਦਿਆ ਚੁੱਲਾ ਜਿਹੜਾ ਉਹ ਬੁਝਦਾ ਹੋਵੇ ਅਸੀਂ ਚੁੱਲ੍ਹੇ ਭਜਾਉਣ ਨਹੀਂ ਆਏ ਅਸੀਂ ਚੁੱਲ੍ਹੇ ਬਾਲਣ ਆਏ ਅਸੀਂ ਖੈਰ ਮੰਗਣ ਆਏ ਲੋਕਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੁਰਬਾਨੀ ਹਰ ਟਾਈਮ ਚੱਲ ਕਰੇ ਵੀ ਚੱਲਦੀ ਹੈ ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ 'ਚੋਂ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰਨ ਵਾਲੇ ਬੰਦੇ ਆ ਦਸਾਂ ਨਾ ਉਹਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਆ ਸੋ ਇਹਨਾਂ ਨੂੰ ਜਿਹੜੇ ਕਮਾਏ ਨਹੀਂ ਕਿੱਧਰ ਲੈ ਜਾਣਗੇ ਚੋਰੀ ਦੇ ਪੁੱਤ ਗੱਪਲੂ ਨਹੀਂ ਹੁੰਦੇ ਹੁੰਦੇ ਕਿੱਥੇ ਲੈ ਜਾਣਗੇ ਇੱਥੇ ਨਿਕਲਣੇ ਆ ਦੇਖੋ ਤੁਸੀਂ ਇੱਥੇ ਨਿਕਲਣ ਗੱਪਪਾ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੁੰਦੇ ਨੇ